ਟੌਹੜਾ ਸਾਹਿਬ ਬਾਰੇ ਮੈਂ ਤੁਹਾਨੂੰ ਗੱਲ ਦੱਸਾਂ ਇੱਕ। ਟੌਹੜਾ ਸਾਹਿਬ ਦੇ
ਟੌਹੜਾ ਬਾਰੇ ਕਿੱਦਾਂ ਦੇ ਰਿਸ਼ਤੇ ਸੀ, ਕਿੰਨੀਆਂ ਯਾਰੀਆਂ ਪਈਆਂ, ਫਿਰ ਟੁੱਟੀਆਂ, ਕਈ ਕੁਝ ਹੋਇਆ।
ਮੇਰੇ ਹਿਸਾਬ ਨਾਲ ਜੇ ਟੌਹੜਾ ਸਾਹਿਬ ਤੇ ਬਾਦਲ ਸਾਹਿਬ ਦੀ ਆਪਾਂ ਸਿਆਸਤ ਦੀ ਗੱਲ ਕਰੀਏ ਤਾਂ ਇਹਨਾਂ ਦੋਨਾਂ ਚੋਂ ਕਿਸੇ ਇੱਕ ਬਾਰੇ ਇਕੱਲੇ ਦੀ ਗੱਲ ਨਹੀਂ ਹੋ ਸਕਦੀ। ਇਹਨਾਂ ਦਾ ਇੱਕ ਸਿੰਬਾਇਓਟਿਕ ਰਿਲੇਸ਼ਨਸ਼ਿਪ ਸੀਗਾ। ਸਿੰਬਾਇਓਟਿਕ ਰਿਲੇਸ਼ਨਸ਼ਿਪ ਹੁੰਦਾ ਜਿਹੜਾ ਕਿ ਇੱਕ ਦੂਜੇ ਉੱਤੇ ਹੀ ਮੁਨਹੱਸਰ ਹੋਵੇ। ਯਾਨੀ ਇਹਨਾਂ ਦੀਆਂ ਲੜਾਈਆਂ ਵੀ, ਇਹਨਾਂ ਦੀ ਦੋਸਤੀ ਵੀ, ਇਹਨਾਂ ਦੇ ਇਕੱਠੇ ਚੱਲਣਾ ਵੀ, ਅਲੱਗ-ਅਲੱਗ ਚੱਲਣਾ ਵੀ, ਇੱਕ ਇਕੱਠੀ ਕਹਾਣੀ ਦਾ ਹਿੱਸਾ ਆ, ਜਿਹੜੇ ਤੁਸੀਂ ਇਹਨਾਂ ਨੂੰ ਅਲੱਗ-ਅਲੱਗ ਕਰਕੇ ਨਹੀਂ ਦੇਖ ਸਕਦੇ। ਅੱਜ ਮੈਂ ਬਹੁਤ ਬੰਦੇ ਦੇਖਦਾ ਜਿਹੜੇ ਟੌਹੜਾ ਸਾਹਿਬ ਦੇ ਆਪਣਾ ਉਹਨੂੰ ਕੋਈ ਪੁੱਤ ਕਹਾਂਦਾ ਆ, ਕੋਈ ਉਹਨਾਂ ਦਾ ਵਾਰਿਸ ਕਹਾਂਦਾ ਆ, ਕੋਈ ਬੜੀਆਂ ਬੜੀਆਂ ਗੱਲਾਂ ਕਰਦੇ। ਉਹ ਬੰਦੇ, ਟੌਹੜਾ ਸਾਹਿਬ ਬਹੁਤ ਨੁਕਸ ਸੀਗੇ, ਟੌਹੜਾ ਸਾਹਿਬ ਬਹੁਤ ਖਾਮੀਆਂ ਸੀਗੀਆਂ, ਟੌਹੜਾ ਸਾਹਿਬ ਦੇ ਕਰਕੇ ਬਹੁਤ ਨੁਕਸਾਨ ਵੀ ਹੋਇਆ, ਲੇਕਿਨ ਟੌਹੜਾ ਸਾਹਿਬ ਦੀ ਬੁਲੰਦੀ ਦਾ ਲੀਡਰ, ਜਿਹੜੇ ਬੰਦੇ ਟੌਹੜਾ ਸਾਹਿਬ ਦਾ ਨਾਂ ਲੈ ਕੇ ਅੱਜ ਆਪਣੀ ਸਿਆਸਤ ਚਲਾ ਰਹੇ ਆ ਜਾਂ ਆਪਣੇ ਆਪ ਨੂੰ ਉਹਨਾਂ ਦੇ ਇੰਟੈਲੈਕਚੁਅਲ ਵਾਰਿਸ ਦੱਸ ਰਹੇ ਆ ਜਾਂ ਪ੍ਰੋਗਰਾਮ ਕਰਦੇ ਟੌਹੜਾ ਸਾਹਿਬ ਇਹ ਸੀ ਟੌਹੜਾ, ਇਹ ਬੰਦੇ ਟੌਹੜਾ ਸਾਹਿਬ ਦੇ ਗਿੱਟਿਆਂ ਦੇ ਪਰਛਾਵੇਂ ਦੇ ਬਰਾਬਰ ਵੀ ਹੈ ਨਹੀਂਗੇ। ਔਰ ਟੌਹੜਾ ਸਾਹਿਬ ਨੇ ਇਹਨਾਂ ਚੋਂ ਕਿਸੇ ਨੂੰ ਵੀ ਕਦੇ ਬਾਦਲ ਸਾਹਿਬ ਨਾਲ ਏਕਤਾ ਕਰਨ ਲੱਗੇ ਜਾਂ ਬਾਦਲ ਸਾਹਿਬ ਨਾਲੋਂ ਵਿਛੋੜਾ ਕਰਨ ਲੱਗੇ, ਇਹਨਾਂ ਨੂੰ ਕਦੇ ਪੁੱਛਿਆ ਨਹੀਂ ਸੀ। ਇਹ ਦੋਨੋਂ ਲੀਡਰਾਂ ਦਾ ਕੱਦ ਹੋਰ ਸੀ।
ਤੁਸੀਂ ਕਿਹਾ ਵੀ ਗਲਤੀਆਂ ਵੀ ਬਹੁਤ ਕੀਤੀਆਂ, ਉਹਨਾਂ ਦਾ ਨੁਕਸਾਨ ਵੀ
ਨਹੀਂ, ਮੈਂ ਟੌਹੜਾ ਸਾਹਿਬ ਦੇ ਖਿਲਾਫ ਨਹੀਂ ਬੋਲ ਰਿਹਾ, ਮੈਂ ਤੁਹਾਨੂੰ ਦੱਸਦਾ ਕੋਈ ਕਿਸੇ ਬੰਦੇ 'ਚ ਵੀ ਖਾਮੀਆਂ ਹੁੰਦੀਆਂ। ਟੌਹੜਾ ਸਾਹਿਬ ਦੀ ਬੁਲੰਦੀ ਜਿਹੜੀ ਹੈ ਨਾ, ਮੈਂ ਜ਼ਿਆਦਾ ਉਹਦੀ ਗੱਲ ਕਰਨੀ ਚਾਹੂੰਗਾ। ਖਾਮੀਆਂ ਵਾਲੀ ਗੱਲ ਆਪਣੇ ਥਾਂ ਆ, ਮਤਲਬ ਮੈਂ ਹਾਂ ਉਹ ਮੈਂ ਤਾਂ ਕਹਿੰਦਾ ਵੀ ਜਦੋਂ ਕਈ ਬੰਦੇ ਇੱਦਾਂ ਪੇਸ਼ ਕਰਦੇ ਆ ਨਾ ਵੀ ਜੋ ਕੁਝ ਗਲਤ ਹੋਇਆ ਪਤਾ ਨਹੀਂ ਬਾਦਲ ਸਾਹਿਬ ਕਰਕੇ ਹੋਇਆ ਤੇ ਜੋ ਕੁਝ ਠੀਕ ਹੋਇਆ ਟੌਹੜਾ ਸਾਹਿਬ ਕਰਕੇ, ਇੱਦਾਂ ਨਹੀਂ ਹੈ। ਕਿਉਂਕਿ SGPC ਦਾ control, complete control, sovereign control Tohra ਸਾਹਿਬ ਕੋਲੇ ਸੀਗਾ। ਟੌਹੜਾ ਸਾਹਿਬ ਕਮਜ਼ੋਰ ਲੀਡਰ ਨਹੀਂ ਸੀਗੇ। ਆਪਾਂ ਕਹੀਏ ਵੀ ਜੀ ਟੌਹੜਾ ਸਾਹਿਬ ਦੇ ਵੇਲੇ ਜੋ ਕੁਝ ਹੋਇਆ ਸ਼ਾਇਦ ਬਾਦਲ ਸਾਹਿਬ ਨੇ ਕਰਾਤਾ ਹੋਏਗਾ। ਬਾਦਲ ਸਾਹਿਬ ਤਾਂ ਉਸ SGPC ਦੇ ਨੇੜੇ ਤੱਕ ਨਹੀਂ ਜਾਂਦੇ ਟੌਹੜਾ ਸਾਹਿਬ ਦੇ ਹੁੰਦੇ ਹੁੰਦੇ, ਤੁਹਾਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਹੀ ਹੋਣਾ। ਟੌਹੜਾ ਸਾਹਿਬ ਦੇ ਹੁੰਦੇ ਕੋਈ ਵੀ ਨਹੀਂ ਸੀ ਜਾ ਸਕਦਾ। ਟੌਹੜਾ ਸਾਹਿਬ ਦੀ ਇੱਕ ਬੁਲੰਦੀ ਐਸੀ ਸੀ, ਉਹਨਾਂ ਦੀ ਸ਼ਖਸੀਅਤ ਐਸੀ ਸੀ। ਸੋ ਜੋ ਉਸ ਵੇਲੇ ਚੰਗਾ ਹੋਇਆ ਉਹ ਟੌਹੜਾ ਸਾਹਿਬ ਦੇ ਖਾਤੇ 'ਚ ਜਾਏਗਾ, ਜੋ ਉਸ ਵੇਲੇ ਮਾੜਾ ਹੋਇਆ ਉਹਨਾਂ ਦੇ ਵੀ ਉਹਨਾਂ ਦੇ ਖਾਤੇ 'ਚ ਜਾਏਗਾ। ਲੇਕਿਨ ਟੌਹੜਾ ਸਾਹਿਬ ਦੀ ਬਤੌਰ ਲੀਡਰ ਜੇ ਆਪਾਂ ਬੁਲੰਦੀ ਦੇਖੀਏ ਤਾਂ ਇਹ ਦੋਨੋਂ ਲੀਡਰ ਜਿਹੜੇ ਨੇ, ਬਾਦਲ ਸਾਹਿਬ ਵੀ ਤੇ ਟੌਹੜਾ ਸਾਹਿਬ ਵੀ, ਇਹ ਲਾਜਵਾਬ ਲੀਡਰ ਨੇ। ਇਹਨਾਂ ਦੀ ਬੁਲੰਦੀਆਂ ਜਿਹੜੇ ਅੱਜ ਕੱਲ੍ਹ ਲੱਗੇ ਟੌਹੜਾ ਸਾਹਿਬ ਦਾ ਨਾਂ ਲੈ ਕੇ ਬਾਦਲ ਸਾਹਿਬ ਨੂੰ ਗਾਲਾਂ ਕੱਢਦੇ ਨੇ ਨਾ, ਟੌਹੜਾ ਸਾਹਿਬ ਇਹਨਾਂ ਨੂੰ ਪੁੱਛਦੇ ਤੱਕ ਨਹੀਂ ਸੀ ਬਾਦਲ ਸਾਹਿਬ ਨਾਲ ਸਮਝੌਤਾ ਕਰਨ ਲੱਗੇ ਵੀ, ਟੌਹੜਾ ਸਾਹਿਬ ਬਾਦਲ ਸਾਹਿਬ ਨਾਲ ਅਲੱਗ ਹੋਣ ਲੱਗੇ ਵੀ। ਇਹਨਾਂ ਦੀ ਤਾਂ ਕੋਈ, ਮੈਂ ਹੁਣ ਕਹਿੰਦਾ ਚੰਗਾ ਨਹੀਂ ਲੱਗਦਾ, ਨਹੀਂ ਹੈਸੀਅਤ ਹੀ ਕੀ ਸੀਗੀ।
ਕਿਹਨਾਂ ਵੱਲ ਇਸ਼ਾਰਾ ਕਰ ਰਹੇ ਹੋ?
ਮੈਂ ਤੁਹਾਨੂੰ ਪਤਾ ਹੀ ਹੈ ਕਿਹੜੇ ਕਿਹੜੇ ਨਾਲ ਕਰ ਰਿਹਾ। ਸੋ ਟੌਹੜਾ ਸਾਹਿਬ ਦੀ ਤੇ ਬਾਦਲ ਸਾਹਿਬ ਦੀ ਦੋਸਤੀ ਤੇ ਉਹਨਾਂ ਦੇ ਇਖਤਲਾਫਾਤ, ਉਹਨਾਂ ਦਾ ਇੱਕ ਮਿਆਰ ਹੋਰ ਹੈ। ਉਹਦੇ ਬਾਰੇ ਤੁਹਾਡੇ ਮੇਰੇ ਵਰਗੇ ਬੰਦੇ ਜਾਂ ਉਹਨਾਂ ਵਰਗੇ ਬੰਦੇ ਗੱਲ ਨਹੀਂ ਕਰ ਸਕਦੇ। ਮੈਂ ਵੀ ਬਾਦਲ ਸਾਹਿਬ ਦੇ ਬਿਹਾਫ ਤੇ ਨਹੀਂ ਬੋਲ ਸਕਦਾ ਟੌਹੜਾ ਸਾਹਿਬ ਬਾਰੇ। ਮਸਲਨ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਇੱਕ ਕਿ ਜਦੋਂ ਇਹਨਾਂ ਦੀ ਆਪਸ ਵਿੱਚ ਹੀ ਕੋਈ ਚੱਲ ਰਹੀ ਸੀ, 1994-95 ਦੀ ਗੱਲ ਆ, ਮੈਂ ਪਟਿਆਲੇ ਹੁੰਦਾ ਸੀ ਉਦੋਂ, ਟੌਹੜਾ ਸਾਹਿਬ ਦੀ ਤੇ ਬਾਦਲ ਸਾਹਿਬ ਦੀ ਆਪਸ ਵਿੱਚ ਹੀ ਉਲਟ ਚੱਲ ਰਹੇ ਸੀ ਦੂਜੇ ਤੋਂ, ਬੜੀ ਇੱਕ ਦੂਜੇ ਨੂੰ ਉਹ ਇਹਨਾਂ ਨੂੰ ਕਹਿ ਰਹੇ ਸੀ, ਇਹ ਉਹਨਾਂ ਨੂੰ ਕਹਿ ਰਹੇ ਸੀ। ਤਾਂ ਮੈਂ ਵੀ ਉਸ ਵੇਲੇ, ਕਿਉਂਕਿ ਮੈਂ ਬਾਦਲ ਸਾਹਿਬ ਦੇ ਉਸ ਸਟੈਂਡ ਨੂੰ ਸਪੋਰਟ ਕਰ ਰਿਹਾ ਸੀਗਾ, ਤਾਂ ਮੈਂ ਵੀ ਟੌਹੜਾ ਸਾਹਿਬ ਦੇ ਖਿਲਾਫ ਲਿਖ ਰਿਹਾ ਸੀਗਾ ਅਖਬਾਰਾਂ ਦੇ ਵਿੱਚ। ਤੇ ਪਰ ਇਹ ਲੀਡਰ ਇਸ ਲੈਵਲ ਦੇ ਸੀਗੇ ਵੀ ਜਦੋਂ ਟੌਹੜਾ ਸਾਹਿਬ ਮੈਨੂੰ ਮਿਲਦੇ ਸੀ ਤਾਂ ਉਹਨਾਂ ਨੇ ਕਦੇ ਮੈਨੂੰ ਇਸ ਨਹੀਂ ਸੀ ਮਹਿਸੂਸ ਹੋਣ ਦਿੱਤਾ ਵੀ ਮੈਂ ਉਹਨਾਂ ਦੇ ਖਿਲਾਫ ਲਿਖਦਾ ਤਾਂ ਇਸ ਕਰਕੇ ਉਹ ਮੇਰੇ ਨਾਲ ਕੁੜੱਤਣ ਰੱਖਦੇ ਆ। ਨੈਵਰ। ਉਹਨਾਂ ਦੀ ਗੱਲ ਹੀ ਹੋਰ ਸੀਗੀ। ਤੋ ਉਹ ਜਦੋਂ ਇੰਨੀ ਹੋ ਗਈ ਤਾਂ ਪਰ ਵਿਰੋਧਤਾ ਤਾਂ ਹੋ ਹੀ ਗਈ। ਤੇ ਜਦੋਂ ਇਹਨਾਂ ਨੇ ਸਮਝੌਤਾ ਕਰਨਾ ਸੀ ਬਾਦਲ ਸਾਹਿਬ ਨੇ, ਬਾਦਲ ਸਾਹਿਬ ਦੇ ਬਹੁਤ ਨੇੜੇ ਸੀਗਾ ਉਸ ਵੇਲੇ। ਤਾਂ ਜਦੋਂ ਇਹਨਾਂ ਨੇ ਸਮਝੌਤਾ ਕਰਨਾ ਸੀਗਾ ਤਾਂ ਮੈਨੂੰ ਇਹ ਤਾਂ ਖੈਰ ਪਤਾ ਸੀ ਵੀ ਜੇ ਸਮਝੌਤਾ ਕਰਨਾ ਹੋਏਗਾ ਤਾਂ ਇਸ ਕਰਕੇ ਤਾਂ ਨਹੀਂ ਕਰਨਗੇ ਵੀ ਬੈਂਸ ਸਾਹਿਬ ਨਾਰਾਜ਼ ਹੋ ਜਾਣਗੇ, ਮੇਰੀ ਐਡੀ ਔਕਾਤ ਥੋੜ੍ਹੇ ਹੈ। ਲੇਕਿਨ ਮੈਨੂੰ ਇਹ ਸੀਗਾ ਸ਼ਾਇਦ ਦੱਸਣਗੇ ਤਾਂ ਸਹੀ ਜਾਂ ਪੁੱਛਣਗੇ ਤਾਂ ਸਹੀ, ਪਰ ਉਹ ਵੀ ਨਹੀਂ ਸੀ ਹੋਇਆ। ਤੇ ਜਦੋਂ ਇਹਨਾਂ ਨੇ ਸਮਝੌਤਾ ਕਰਨਾ ਸੀ, ਸਿਰਫ ਇਹਨਾਂ ਨੇ ਰਾਤ ਨੂੰ ਮੈਨੂੰ ਦੱਸਿਆ ਵੀ ਕਾਕਾ ਜੀ, ਤੁਹਾਡਾ ਕੀ ਖਿਆਲ ਆ ਜੇ ਆਪਾਂ ਟੌਹੜਾ ਸਾਹਿਬ ਨਾਲ ਆਪਣਾ ਠੀਕ ਹੋ ਜਾਏ ਤਾਂ? ਹੁਣ ਮੇਰੇ ਲਈ ਇਹ ਸ਼ੌਕ ਵਰਗੀ ਨਿਊਜ਼ ਸੀਗੀ, because ਮੈਂ ਤਾਂ ਬਹੁਤ ਉੱਚੀ ਆਵਾਜ਼ 'ਚ ਟੌਹੜਾ ਸਾਹਿਬ ਦੀ ਵਿਰੋਧਤਾ ਕਰ ਰਿਹਾ ਸੀ। ਮੈਂ ਕਿਹਾ, ਬਾਦਲ ਸਾਹਿਬ, ਤੁਸੀਂ ਕਰੀ ਤਾਂ ਨਹੀਂ ਲਈ? ਕਹਿੰਦੇ, ਨਹੀਂ, ਤੁਸੀਂ ਮੈਨੂੰ ਦੱਸੋ ਜੀ, ਜੇ ਕਰ ਲਈਏ ਤਾਂ ਪਾਰਟੀ ਪੱਖੋਂ ਦੱਸਿਓ ਜੀ, ਤੁਸੀਂ ਇੱਦਾਂ ਨਾ ਸੋਚਿਓ ਕਿ ਤੁਹਾਡੇ ਬਾਰੇ ਜਾਂ ਮੇਰੇ ਬਾਰੇ, ਪਾਰਟੀ ਪੱਖੋਂ ਦੱਸਿਓ ਜੀ। ਚਲੋ ਮੈਂ ਸੋਚ ਸੋਚ ਕੇ ਮੈਂ, ਬਾਦਲ ਸਾਹਿਬ, ਦੇਖੋ ਗੱਲ ਇਹ ਆ, ਲਾਈਨ ਇੱਥੇ ਤੱਕ ਖਿੱਚ ਲਈ ਆ, ਬੜਾ ਔਖਾ ਜਿਹਾ ਨਹੀਂ ਲੱਗਦਾ? ਕਹਿੰਦੇ, ਨਹੀਂ ਜੀ, ਵੱਡੇ ਹਿੱਤ ਸੋਚੋ ਵੀ ਉਹਦੇ ਬਾਰੇ ਕਿੱਦਾਂ। ਚਲੋ ਮੈਂ ਜੋ ਕਹਿਣਾ ਸੀ ਉਹਨਾਂ ਨੂੰ ਕਿਹਾ, ਤਾਂ ਬਾਦਲ ਸਾਹਿਬ ਨੇ ਮੈਨੂੰ ਉਹਦੇ ਬਾਅਦ ਚ ਪਿਆਰ ਨਾਲ ਮੇਰੇ ਮੋਢੇ ਤੇ ਹੱਥ ਰੱਖ ਕੇ ਕਿਹਾ ਕਿ ਬੈਂਸ ਸਾਹਿਬ, ਤੁਸੀਂ ਮੈਨੂੰ ਪਿਆਰ ਕਰਦੇ ਆ, ਮੈਨੂੰ ਪਤਾ, ਪਰ ਮੇਰੇ ਤੋਂ ਵੱਧ ਪਾਰਟੀ ਨੂੰ ਪਿਆਰ ਕਰੋ, ਜਿਸ ਚੀਜ਼ 'ਚ ਪਾਰਟੀ ਦਾ ਹਿੱਤ ਆ ਉਹਦੇ ਬਾਰੇ ਸਲਾਹ ਦਿਓ ਮੈਨੂੰ। ਚਲੋ ਫਿਰ ਪਾਰਟੀ ਦਾ ਹਿੱਤ ਇਹਨਾਂ ਦੇ ਇਕੱਠੇ ਹੋਣ 'ਚ ਹੀ ਸੀਗਾ। ਤਾਂ ਫਿਰ ਮੈਂ ਕਿਹਾ ਜੀ, ਜੇ ਆਪਾਂ ਉੱਦਾਂ ਸੋਚ ਰਹੇ ਹਾਂ ਤਾਂ ਫਿਰ ਤਾਂ ਠੀਕ ਹੀ ਆ। ਮੈਂ ਕਿਹਾ ਫਿਰ ਤਾਂ ਬਾਦਲ ਸਾਹਿਬ, ਫਿਰ ਉਹ ਇਹਨਾਂ ਦੇ ਇੱਕ ਬਣਾਇਆ ਸੀਗਾ ਬਾਅਦ ਦੇ ਵਿੱਚ ਸਰਵ ਹਿੰਦ ਅਕਾਲੀ ਦਲ। ਤਾਂ ਮੈਂ ਕਿਹਾ ਵੀ ਬਾਦਲ ਸਾਹਿਬ, ਸਰਵ ਹਿੰਦ ਅਕਾਲੀ ਦਲ ਨਾਲ ਸਮਝੌਤਾ ਹੋ ਜਾਏ ਫਿਰ ਤਾਂ ਠੀਕ ਹੀ ਆ। ਉਹ ਬਾਦਲ ਸਾਹਿਬ ਦਾ ਮੈਨੂੰ ਸਹਿਜ ਸੁਭਾਅ ਨਿਕਲਿਆ, ਉਹ ਕਹਿੰਦੇ, ਜੀ ਕਿਹੜੇ ਅਕਾਲੀ ਦਲ ਦੀ ਗੱਲ ਕਰਦੇ ਆ? ਟੌਹੜਾ ਸਾਹਿਬ ਮੈਟਰ ਕਰਦੇ ਆ। ਟੌਹੜਾ ਸਾਹਿਬ ਜਿੱਥੇ ਖੜੇ ਆ ਉਹੀ ਅਕਾਲੀ ਦਲ ਆ।